ਚਾਹ ਤਾਂ ਬਣ ਗਈ। ਹੁਣ ਮੈਂ ਐਂ ਕਰਦੀ ਆਂ, ਸਾਡੀ ਲੈ ਜਾਨੀ ਆ ਚਾਹ ਮੇਰੇ ਤੇ ਕੰਮੋਂ ਦੀ, ਉਹਦੀ ਮਾਂ ਨੂੰ ਉਠਾਉਂਦੀ ਨਹੀਂ, ਐਵੇਂ ਕੁਛ ਹੋਰ ਬੋਲੂਗੀ ਫਿਰ ਉਹ, ਆਪ ਨੂੰ ਪਿਆ ਗੁੱਸਾ ਆ ਜਾਂਦਾ ਹੈ। ਮੈਂ ਤੇ ਕੰਮੋਂ ਪੀ ਲਾਂਗਾ ਅੰਦਰ ਬਹਿ ਕੇ, ਪਈ ਰਹਿਣ ਦੇ ਉਹਨੂੰ। ਉਹਦਾ ਤਾਂ ਐ ਨਹੀਂ ਪਤਾ, ਮੈਂ ਕਹਿ ਦੇ ਲੈ ਮੈਨੂੰ ਪਈ ਨੂੰ ਨਹੀਂ ਜਰਦੀ, ਐ ਨਹੀਂ ਕਰਦੀ, ਉਹ ਨਹੀਂ ਕਰਦੀ। ਕੀ ਛੇੜਨੀ ਐ ਮੈਂ ਚੜੇਲ ਨੂੰ, ਛੱਡ ਖੜਾ, ਕੰਮੋਂ ਨੂੰ ਫੜਾ ਦੇ। ਕੰਮੋ, ਕੰਮੋ, ਲੈ ਚਾਹ ਪੀ ਲੈ ਪੁੱਤ। ਮੈਂ ਤਾਂ ਬਣਾ ਹੀ ਲਈ, ਮੈਨੂੰ ਤਾਂ ਆਪ ਔੜਕਾ ਜਾਈ ਜਾਂਦਾ ਸੀ ਚਾਹ ਦਾ।
ਭੂਆ, ਤੈਨੂੰ ਮੈਂ ਕਿਹਾ ਸੀ ਮੈਂ ਆਪੇ ਬਣਾ ਲੂੰਗੀ।
ਕੋਈ ਨਹੀਂ, ਜਦੋਂ ਤੇਰਾ ਨਹੀਂ ਚਿੱਤ ਠੀਕ ਹੈ ਫਿਰ ਜ਼ਰੂਰੀ ਤਾਂ ਨਹੀਂ ਵੀ ਤੂੰ ਹੀ ਕੰਮ ਕਰਨਾ ਹੈ। ਹੁਣ ਅਸੀਂ ਦੱਸ ਇੰਨੀਆਂ ਫਿਰਦੀਆਂ, ਫਿਰ ਸਾਡਾ ਦੱਸ ਵਿਚਾਰ ਪਾਏਂਗੀ।
ਮੰਮੀ ਨੂੰ?
ਮੈਂ ਤਾਂ ਪੁੱਤ ਨੂੰ ਠਾ ਕੇ ਨਹੀਂ ਆਈ, ਮੈਂ ਕਿਹਾ ਐਵੇਂ ਮੇਰੇ ਨਾਲ ਲੜਨਾ ਪਵੇ, ਕੁਛ ਬੋਲ ਪੂ ਫਿਰ ਮੈਨੂੰ ਗੁੱਸਾ ਆਜੂ। ਉਹਨੂੰ ਚਾਹ ਤੂੰ ਫੜਾ ਦੀ, ਤੂੰ ਪੀ ਲਾ, ਹਜੇ ਉਹ ਤਾਂ ਪਈ ਆ, ਬਾਹਰ ਅੜਿਆ ਪਿਆ ਉਹਦੇ ਕਮਰੇ ਦੇ।
ਬਾਹਰ ਲਾਈ ਪਈ ਆ?
ਹਾਂ, ਬਾਹਰ ਭੇੜ ਛੱਡਿਆ ਉਹਨੂੰ। ਮੈਂ ਤਾਂ ਫਿਰ ਨਾਲੇ ਤੈਨੂੰ ਪਤਾ ਹੀ ਹੈ ਮੇਰੇ ਨਾਲ ਤਾਂ ਉਹਦੀ ਪਹਿਲਾਂ ਨਹੀਂ ਬਣਦੀ, ਐਵੇਂ ਮੈਂ ਕਿਹਾ ਜੇ ਮੈਂ ਬੋਲ ਮਾਰਤਾ ਐ ਨਹੀਂ ਪਤਾ ਕੀ ਜਵਾਬ ਦੇਊਗੀ ਮੂਹਰੋਂ, ਤੇ ਚੁੱਪ ਹੀ ਕਰ ਗਈ। ਮੈਂ ਤਾਂ ਚਾਹ ਕਰਕੇ ਰੱਖਿਆ ਹੀ, ਜੇ ਉੱਠ ਖੜੀ ਆਪਦੀ ਪਾ ਕੇ ਪੀ ਲੂਗੀ, ਨਹੀਂ ਤੂੰ ਫੜਾਈ ਆਪਦੀ ਪੀ ਲਾ। ਨਾਲੇ ਟਾਈਮ ਕੀ ਹੋ ਗਿਆ?
ਟਾਈਮ ਤਾਂ ਆਈ 2 ਵੱਜ ਕੇ ਮੈਨੂੰ ਲੱਗਦਾ 20 ਕੁ ਮਿੰਟ ਹੋਏ ਪਏ ਨੇ।
ਤੇ ਫਿਰ ਹਜੇ ਤੱਕਰ ਮਨਿੰਦਰ ਆਈ ਨਹੀਂ।
ਆ ਜੂਗੀ, ਕਈ ਵਾਰੀ ਬੱਸ ਬੁੱਸ ਲੇਟ ਹੋ ਜਾਂਦੀ ਹੈਗੀ, ਤੈਨੂੰ ਪਤਾ ਹੀ ਆ ਬੱਸਾਂ ਖਰਾਬ ਹੋ ਜਾਂਦੀਆਂ ਗਾ ਗਰਮੀ ਕਰਕੇ, ਮੁੜ ਕੇ ਰਾਹਾਂ 'ਚ ਖੜੇ ਰਹਿੰਦੇ ਆ।
ਚਲੋ ਭਾਈ। ਮੈਂ ਤਾਂ ਫਿਰ 2:10 ਮਿੰਟਾਂ ਤੇ ਤਾਂ ਚਾਹ ਹੀ ਧਰੀ ਸੀ, ਮੈਂ ਕਿਹਾ ਚੱਲ ਹੁਣ ਧਰ ਲੈਣੀ ਆ। ਮੈਂ ਤਾਂ ਆਖਿਆ ਢਾਈ ਢੂਈ ਵੱਜ ਗਏ ਹੋਣਗੇ।
ਤੂੰ ਵੀ ਬਾਹਲੀ ਕਾਹਲੀ ਕਰਦੀ ਆ, ਮੈਂ ਤੈਨੂੰ ਕਿਹਾ ਤਾਂ ਸੀ ਜਦੋਂ ਇਕੱਠੇ ਹੋਵਾਂਗੇ ਸਾਰੇ ਬਣਾ ਲਾਂਗੇ। ਪੈ ਜਾਂਦੀ 10 ਮਿੰਟ ਆਰਾਮ ਕਰ ਲੈਂਦੀ, ਇਹ ਤਾਂ ਸਾਰੀ ਦਿਹਾੜੀ ਆਹੀ ਕੁਛ ਚੱਲੀ ਜਾਣਾ।
ਨਹੀਂ ਮੈਥੋਂ ਕਿੱਥੇ ਪਈਦਾ ਹੁਣ, ਪਾਏ ਤਾਂ ਗਈ ਸੀ ਕੰਮ ਕਰਕੇ, ਇੰਨਾ ਸਾਰਾ ਦਿਨ ਵੀ ਨਹੀਂ ਪਿਆ ਜਾਂਦਾ, ਐਵੇਂ ਢੂਹੀ ਦੁਖਣ ਲੱਗ ਜਾਂਦੀ ਹੈ ਪਿਆਂ ਦੀ, ਨਾਲੇ ਬਿਮਾਰਾਂ ਵਰਗੇ ਹੋ ਜਾਂਦੇ ਆ।
ਹੈ ਭੂਆ, ਮੈਂ ਤੈਨੂੰ ਐਂ ਕਹਿੰਦੀ ਸੀਗੀ, ਹੋਰ ਤਾਂ ਤੂੰ ਮੈਨੂੰ ਕੁਛ ਕਰਨ ਨਹੀਂ ਦਿੰਦੀ, ਮੈਂ ਸੂਟ ਜੇ ਕੱਟ ਲੈਣੀ ਹੈਗੀ, ਮੈਂ ਹੀ ਸਿਉਂ ਦੂੰਗੀ।
ਨਹੀਂ ਤੂੰ ਟਿਕ ਜਾ, ਨਹੀਂ ਟਿਕ ਜਾ, ਸੂਟ ਕੱਟ ਲੈਣੀ ਆ ਨਾ ਹੁਣ ਸੂਟ ਕੱਟ, ਫਿਰ ਮਸ਼ੀਨ ਧਰੇਗੀ, ਬੈਠੇਗੀ, ਸੌ ਉਹ ਹੋ ਜਾਂਦਾ, ਰਹਿਣ ਦੇ ਤੂੰ ਚੁੱਪ ਕਰਕੇ ਨਾ ਆਰਾਮ ਕਰ ਲੈ ਜਿਹੜਾ ਕਰਨਾ, ਤੇ ਜਿਹੜੇ ਸਮਾਉਣ ਵਾਲੇ ਆ ਸੂਟ ਮੈਨੂੰ ਫੜਾਈਆਂ ਹੱਥ ਨੇ, ਮੈਂ ਫੜਾ ਆਉਂਗੀ ਆ, ਗਮਾਂਡਣ ਸਿਉਂਦੀ ਆ ਵਧੀਆ।
ਓਹੋ, ਮੈਂ ਤਾਂ ਇਹ ਕਹਿੰਦੀ ਵੀ ਚਾਰ ਪੈਸੇ ਆਪਾਂ ਬਚਾ ਲਾਂਗੇ।
ਕੋਈ ਨਹੀਂ, ਬਚਾਉਣ ਤੇ ਹੀ ਉਦੋਂ ਬਾਅਦ ਪੈਸੇ, ਜਦੋਂ ਤੈਥੋਂ ਨਹੀਂ ਬੈਠਾ ਖੜਾ ਜਾਂਦਾ ਕੰਮੋਂ, ਤੂੰ ਰਹਿਣ ਦਿਆ ਕਰ ਪੰਗੇ ਲੈਣ ਨੂੰ।
ਮੇਰਾ ਚਿੱਤ ਕਾਹਲਾ ਪੈਂਦਾ ਗਾ, ਮੈਂ ਕੀ ਕਰਾਂ?
ਇੱਥੇ ਨਾ ਤੁਰ ਫਿਰ ਲਿਆ ਕਰ, ਵਿਹੜੇ ਚ ਵਗ ਗਈ, ਕੋਈ ਕੱਪੜੇ ਚੱਕ ਨਹੀਂ ਤਾਏ ਲਾ ਲਈ, ਇਹੋ ਜਿਹੇ ਹੌਲੇ ਹੌਲੇ ਕੰਮ ਕਰ ਲੈ ਪੁੱਤ, ਮਸ਼ੀਨ ਡਾਉਣ ਵਾਲਾ ਕੰਮ ਭਾਰੀ ਆ। ਸਿਉਂ ਤਾਂ ਮੈਂ ਹੀ ਦੇਵਾਂ, ਮੈਂ ਵੀ ਇਸੇ ਕਰਕੇ ਨੀ ਡਾਉਂਦੀ, ਮੈਂ ਕਿਹਾ ਜੇ ਮੈਂ ਮਸ਼ੀਨ ਡਾਹ ਲਈ ਨਾ ਮੈਨੂੰ ਉੱਠਣਾ ਪੈ ਗਿਆ, ਇਹ ਉਸੇ ਟਾਈਮ ਮਾੜੀ ਬਿਰਲ ਭਾਲੂ, ਉਸੇ ਟਾਈਮ ਬਹਿ ਜੂ।
ਮੇਰੀ ਗੱਲ ਸੁਣ, ਉਧਰ ਕਰਦੀ ਆ ਮਾੜਾ ਮੋਟਾ ਤਾਂ ਮੇਰੀ ਮਾਂ ਮਗਰ ਪੈ ਜਾਂਦੀ ਮੇਰੇ, ਤੇਰੀ ਭੂਆ ਨੂੰ ਕਹਿ ਲੈ ਵਿਹਲੀ ਬੈਠੀ ਆ। ਹੈ ਭੂਆ, ਸੱਚ ਮੈਂ ਤੈਨੂੰ ਇੱਕ ਗੱਲ ਪੁੱਛਾਂ?
ਹਾਂ ਪੁੱਤ।
ਤੈਨੂੰ ਗੁੱਸਾ ਨਹੀਂ ਆਉਂਦਾ ਹੈਗਾ ਗਾ? ਜਦੋਂ ਸਾਹਮਣੇ ਹੀ ਤਾਨੇ ਮਿਹਣੇ ਜਿਹੇ ਮਾਰੀ ਜਾਂਦੀ ਆ? ਮੈਨੂੰ ਗੁੱਸਾ ਤਾਂ ਆਉਂਦਾ, ਪਰ ਕੀ ਕਰਾਂ, ਕਹਿੰਦੇ ਹੁੰਦੇ ਆ, ਮਾਂ ਦੀ ਲਿਹਾਜ਼ ਰੱਖਣੀ ਪੈਂਦੀ ਆ, ਅਗਲਾ ਕਹਿੰਦਾ ਮਾਂ ਨੂੰ ਬੋਲਦੀ ਆ।
ਪੁੱਤ, ਗੁੱਸਾ ਕਰਕੇ ਮੈਂ ਕਰੂੰ ਵੀ ਕੀ? ਬਾਕੀ ਜਿਹੜਾ ਗੁੱਸਾ ਆਉਣਾ ਸੀ ਨਾ ਮੇਰੇ ਮਨ 'ਚ, ਉਹ ਤਾਂ ਰੱਬ ਨੇ ਮਾਰਤਾ ਜਦੋਂ ਮੇਰਾ ਅੱਗੇ ਕਲੈਣੇ ਬੰਦਿਆਂ ਨਾਲ ਹੱਥ ਜੁੜ ਗਏ ਸੀਗੇ। ਜੇ ਮੈਂ ਗੁੱਸਾ ਕਰਨ ਵਾਲੀ ਹੁੰਦੀ ਤਾਂ ਮੈਂ ਉਹਨਾਂ ਦੀ ਬਰਾਬਰੀ ਕਰਦੀ, ਉਹਨਾਂ ਨਾਲ ਲੜਦੀ, ਫਿਰ ਮੈਂ ਅੱਜ ਇੱਥੇ ਥੋੜੀ ਬੈਠੀ ਹੋਣਾ ਸੀ। ਆਪਦੇ ਘਰੇ ਹੁੰਦੀ ਅੱਜ ਮੈਂ। ਜੇ ਮੈਂ ਗੁੱਸਾ ਕਰਨ ਵਾਲੀ ਹੁੰਦੀ, ਉਹ ਮੈਨੂੰ ਐ ਮੰਨ ਲਾ, ਜਦੋਂ ਲੜਦੇ ਸੀ ਉਹ ਚਾਰ ਕਹਿੰਦੀਆਂ ਸੀ, ਮੈਂ ਉਹਨਾਂ ਨੂੰ ਦੋ ਤਾਂ ਕਹਿੰਦੀ ਮੋੜ ਕੇ, ਨਾ ਚਾਰ ਦਾ ਜਵਾਬ ਦਿੰਦੀ, ਦੋ ਗੱਲਾਂ ਦਾ ਜਵਾਬ ਦਿੰਦੀ।
ਭੂਆ, ਮੈਂ ਮੰਨਦੀ ਆ ਵੀ ਚੱਲ ਤੂੰ ਨਹੀਂ ਸੀ ਬੋਲਦੀ ਨਾ, ਫੁੱਫੜ ਨੇ ਤੈਨੂੰ ਕਦੇ ਇੱਕ ਵਾਰੀ ਵੀ ਨਹੀਂ ਕਿਹਾ ਵੀ ਤੂੰ ਘਰੇ ਆ ਜਾ ਵਾਪਸ?
ਪੁੱਤ, ਜੇ ਫੁੱਫੜ ਚੱਜ ਦਾ ਹੁੰਦਾ ਫੇਰ ਗੱਲਾਂ ਕਾਹਦੀਆਂ ਸੀ? ਬੁੜੀ ਹਮੇਸ਼ਾ ਬੰਦੇ ਦੇ ਸਿਰ ਤੇ ਹੀ ਹੁੰਦੀ ਹੈ ਵੀ ਹਾਂ, ਮੇਰਾ ਬੰਦਾ ਮੇਰੀ ਮੇਰ 'ਚ ਹੈ। ਤੇ ਉਹਨੇ ਤਾਂ ਕਦੇ ਉਹੀ ਨਹੀਂ ਮੇਰ ਕਰੀ ਸੀ ਮੇਰੀ। ਉਹਨੇ ਤਾਂ ਜਿਹੜੀ ਗੱਲ ਮਾਂ ਨੇ ਤੇ ਭੈਣ ਨੇ ਕਹਿਤੀ, ਉਹੀ ਕਰਨੀ ਸੀ।
ਭੂਆ, ਤੇਰੇ ਨਣਦਾਂ ਕਿੰਨੀਆਂ ਸੀਗੀਆਂ?
ਇੱਕੋ ਹੀ ਸੀ ਪੁੱਤ, ਉਹ ਵੀ ਕਲਮੂਹੀ, ਕੀ ਦੱਸਾਂ ਉਹਦੇ ਬਾਰੇ। ਰੋਜ਼ ਇੱਥੇ ਰਹਿੰਦੀ ਸੀ, ਸਹੁਰੀਂ ਤਾਂ ਬਣਦੀ ਨਹੀਂ ਸੀ ਕਿਸੇ ਨਾਲ, ਇੱਥੇ ਮੈਨੂੰ ਨਹੀਂ ਟਿਕਣ ਦਿੰਦੀ ਸੀ। ਉਹ ਤਾਂ ਨਾ ਜਿਵੇਂ ਸਬਜ਼ੀ ਵਧੀਆ ਬਣਾਉਂਦੀ, ਨਾਲੇ ਇੱਥੇ ਹੁਣ ਤੂੰ ਦੇਖਦੀ ਆ ਮੈਂ ਦਾਲ ਸਬਜ਼ੀ ਬਣਾਉਣੀ ਹੈ ਜਦੋਂ, ਕੀ ਕਮੀ ਹੁੰਦੀ ਹੈ। ਤੇ ਪਰ ਉਹਨਾਂ ਨੇ ਮਾਵਾਂ ਧੀਆਂ ਨੇ ਨਾ ਰੋਟੀ ਖਾ ਲੈਣੀ, ਖਾ ਕੇ ਰੋਟੀ ਜਦੋਂ ਤੇਰੇ ਫੁੱਫੜ ਦਾ ਟਾਈਮ ਹੁੰਦਾ, ਉਦੋਂ ਉਹਨਾਂ ਨੇ ਉਹਨੂੰ ਉਹਦੀ ਕਹਿ ਦੇਣਾ, ਇਹਨੇ ਨੂਣ ਵੱਧ ਪਾਤਾ ਅੱਜ, ਅੱਜ ਇਹਨੇ ਮਿਰਚਾਂ ਵੱਧ ਪਾਤੀਆਂ। ਉਹ ਤਾਂ ਜੇ ਪੁੱਤ ਮੈਂ ਸਬਜ਼ੀ ਧਰ ਜਾਂਦੀ, ਐ ਨਹੀਂ ਪਤਾ ਸੀ ਮੈਂ ਆਸੇ-ਪਾਸੇ ਹੋ ਜਾਂਦੀ, ਮੁੱਠੀ ਨੂਣ ਦੀ ਸਿੱਟ ਜਾਂਦੀਆਂ ਵਿੱਚ।
ਇੰਨੀਆਂ ਬਹਿਬਤਾਂ ਕਰਦੀਆਂ ਸੀ?
ਇੰਨੀਆਂ ਬਹਿਬਤਾਂ ਕਰਦੀਆਂ ਸੀ ਪੁੱਤ ਉਹ ਤਾਂ।
ਨਾ ਭੂਆ, ਕਦੇ ਤਾਂ ਮਤਲਬ ਕਿ ਚੱਲ ਠੀਕ ਆ, ਬੰਦੇ ਤੋਂ ਇੱਕ ਵਾਰੀ ਗਲਤੀ ਹੋ ਜਾਂਦੀ ਹੈ, ਦੋ ਵਾਰੀ ਹੋ ਜਾਂਦੀ ਹੈ, 10 ਵਾਰੀ ਹੋ ਜਾਂਦੀ ਆ। ਨਾ ਤੂੰ ਫੁੱਫੜ ਨੂੰ ਕਹਿੰਦੀ ਨਹੀਂ ਸੀਗੀ ਵੀ ਮੈਂ ਏਡੀ ਥੋੜੋ ਮਾੜੀ ਆ, ਤੂੰ ਮੈਨੂੰ ਵਿਆਹ ਕੇ ਲੈ ਕੇ ਆਇਆਂਗਾ?
ਪੁੱਤ, ਬਥੇਰਾ ਆਖਿਆ, ਉਹਨੇ ਕੋਲੇ ਕੁੱਟਣ ਤੋਂ ਬਿਨਾ ਕੰਮ ਹੀ ਨਹੀਂ ਸੀ। ਉਹ ਤਾਂ ਜੇ ਮਾਵਾਂ ਧੀਆਂ ਕਹਿ ਦਿੰਦੀਆਂ ਤਾਂ ਧੇ ਤੇ ਫੜ ਕੇ ਕੁੱਟ ਦਿੰਦਾ ਸੀ ਮੈਨੂੰ।
ਉਹ ਉੱਥੇ ਤੈਨੂੰ ਆਸ ਗੁਆਂਢ ਨਹੀਂ ਸੀ ਛਡਾਉਂਦਾ ਕੋਈ? ਤੇਰੇ ਪੱਖ 'ਚ ਕੋਈ ਵੀ ਨਹੀਂ ਸੀਗਾ?
ਆਸ ਗੁਆਂਢ ਨੇ ਤੇਰੇ ਬਾਪੂ ਨੂੰ ਆਖਿਆ ਪੁੱਤ ਵੀ ਸੋਡੀ ਕੁੜੀ ਦੇ ਵਿੱਚ ਭੋਰਾ ਕਸੂਰ ਨਹੀਂ, ਤੇ ਪਰ ਇਹਨੂੰ ਇੱਥੋਂ ਲੈ ਜਾਣੀ, ਇਹ ਮਾਰ ਦੇਣਗੇ, ਤੇ ਮੈਨੂੰ ਮਾਰ ਵੀ ਦਿੰਦੇ ਉਹ। ਜੇ ਮੈਂ ਨਾ ਉਸ ਦਿਨ ਨਾ ਹੁੰਦਾ, ਉਹ ਮੈਨੂੰ ਮਾਰ ਦਿੰਦੇ। ਉਹਨਾਂ ਦੀਆਂ ਮਿੱਥੀਆਂ ਸੀ ਮਾਵਾਂ ਧੀਆਂ ਦੀਆਂ ਵੀ ਆਪਾਂ ਤੇਲ
ਇੱਕ ਗੱਲ ਹੈਗੀ ਆ ਹਨਾ ਭੂਆ, ਹੁਣ ਤੂੰ ਇੱਥੇ ਵੀ ਦੇਖ ਲੈ ਹਨਾ, ਤੂੰ ਘਰ ਜੋੜਦੀ ਆ, ਗਵਾਉਂਦੀ ਨਹੀਂ ਹੈਗੀ ਗੀ। ਕਹਿੰਦੇ ਜਦੋਂ ਧੀ ਜਨਮ ਲੈ ਲੈਂਦੀ ਹੈ ਨਾ, ਮਾਂ ਨੂੰ ਫਿਕਰ ਪੈ ਜਾਂਦੀ ਆ ਵੀ ਧੀ ਨੂੰ ਵਿਆਹੁਣਾ ਵੀ ਆ। ਫਿਰ ਧੀ ਨੂੰ ਉਹ ਸਾਰਾ ਘਰ ਦਾ ਕੰਮ ਸਿਖਾਉਂਦੀ ਆ, ਘਰ ਦੀਆਂ ਜ਼ਿੰਮੇਵਾਰੀਆਂ ਚੱਕਣੀਆਂ ਸਿਖਾਉਂਦੀ ਆ। ਤੇ ਜਦੋਂ ਜਵਾਨ ਕਰਕੇ ਧੀ ਬਗਾਨੇ ਘਰੇ ਜਾਂਦੀ ਆ, ਤਾਂ ਅਗਲਾ ਕਹਿੰਦਾ ਤੇਰੇ ਮਾਂ-ਬਾਪ ਨੇ ਸਿਖਾਇਆ ਕੀ ਆ ਤੈਨੂੰ?
ਉਹੀ ਤਾਂ ਕਹਿੰਦੇ ਆ ਪੁੱਤ, ਜਿਹੜੀ ਇਹ ਬੁੜੀ ਹੁੰਦੀ ਹੈ ਨਾ, ਬੁੜੀ ਚਾਰ ਘਰ ਬਣਦੀ ਹੈ, ਪਰ ਉਹਦਾ ਆਪਦਾ ਕੋਈ ਘਰ ਨਹੀਂ ਹੁੰਦਾ। ਜਦੋਂ ਜੰਮ ਪਈ ਧੀ ਉਦੋਂ ਕਹਿ ਦਿੰਦੇ ਆਪਾਂ ਇਹ ਬਗਾਨਾ ਧਨ ਹੈ, ਜਦੋਂ ਵਿਆਹ ਤੀ ਉਦੋਂ ਅਗਲਾ ਕਹਿ ਦਿੰਦਾ ਬਗਾਨੀ ਧੀ ਹੈ, ਜਦੋਂ ਸੱਸ ਬਣ ਗਈ ਉਦੋਂ ਕਹਿ ਦਿੰਦੇ ਆ ਬਗਾਨੀ ਮਾਂ ਹੈ।
ਸਹੀ ਗੱਲ ਆ,
ਉਹਨੂੰ ਆਪਦੀ ਕਿਸੇ ਨੇ ਨਹੀਂ ਆਖਿਆ ਵੀ ਇਹ ਸਾਡੀ ਆਪਦੀ ਹੈ।
ਸਹੀ ਗੱਲ ਆ ਭੂਆ ਜੀ, ਹਨਾ। ਕਹਿੰਦੇ ਔਰਤ ਬਾਪ ਬਣਨ ਦਾ ਸੁੱਖ ਸਾਰਿਆਂ ਨੂੰ ਦੇ ਦਿੰਦੀ ਆ, ਹਨਾ, ਪਤਨੀ ਬਣਦੀ ਆ, ਮਾਂ ਬਣਦੀ ਆ, ਆਪਦੀ ਜਾਨ ਦੁੱਖਾਂ 'ਚ ਪਾ ਕੇ ਇੱਕ ਪਿਤਾ ਬਣਨ ਦਾ ਸੁੱਖ ਵੀ ਬੰਦੇ ਨੂੰ ਦੇ ਦਿੰਦੀ ਆ। ਪਰ ਬੰਦਾ ਕਦੇ ਨਹੀਂ ਇਹ ਕਹਿੰਦਾ ਗਾ ਵੀ ਤੂੰ ਮੇਰੇ ਲਈ ਇੰਨਾ ਕੁਛ ਕਰਦੀ ਆ ਵੀ ਤੈਨੂੰ ਵੀ ਮੈਂ ਸੁੱਖ ਦੇ ਦੂੰਗਾ।
ਨਾ ਨਾ ਪੁੱਤ, ਔਰਤ ਸਾਰਾ ਦਿਨ ਕੰਮ ਕਰਕੇ ਥੱਕ ਕੇ ਜੇ ਪੈ ਜੇ ਨਾ, ਬੰਦਾ ਨੇਰੇ ਆਵੇ, ਜੇ ਔਰਤ ਕਹਿ ਦੂ ਵੀ ਉੱਥੇ ਚਾਹ ਦੁੱਧ ਰੱਖਿਆ ਪਿਆ ਜਾਂ ਰੋਟੀ ਰੱਖੀ ਪਈ ਹੈ, ਬੰਦਾ ਇਹ ਆਖੂ ਵੀ ਉੱਠ ਕੇ ਫੜਾ, ਤੂੰ ਕਿੰਨਾ ਕੰਮ ਕੀਤਾ, ਤੂੰ ਕਾਹਦੇ ਨਾਲ ਥੱਕੀ, ਮੈਂ ਥੱਕਿਆ।
ਹਾਂ, ਤੂੰ ਤਾਂ ਘਰੇ ਵਿਹਲੀ ਆ, ਨਾਲੇ ਘਰ ਨੂੰ ਘਰ ਬਣਾਉਣ ਵਾਲੀ ਬੰਦਾ ਇੱਟਾਂ ਤਾਂ ਚਾਰ ਲਾ ਦਿੰਦਾ ਘਰ ਤੇ, ਘਰ ਨੂੰ ਤਾਂ ਅਕਸਰ ਜਨਾਨੀ ਹੀ ਜੋੜਦੀ ਆ ਨਾ।
ਹਾਂ ਵਿਹਲੀ ਐ। ਇਹ ਨਹੀਂ ਨਾ ਪੁੱਤ ਯਾਦ ਕਿਸੇ ਦੇ। ਚੱਲ ਤੂੰ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ, ਚਾਹ ਪੀ ਲੈ ਮੇਰੀ ਧੀ।
ਮੈਨੂੰ ਉਹ ਤਾਂ ਕੁਛ ਨਹੀਂ ਪਤਾ ਗੱਲ ਮੇਰੇ ਕਿਉਂ ਦਿਮਾਗ ਤੇ ਆ ਗਈ। ਮਿੰਦੋ ਤਾਈ ਕੱਲ ਮੇਰੇ ਕੋਲ ਰੁਕ ਗਈ ਸੀਗੀ, ਅੱਧਾ ਘੰਟਾ ਖੜੀ ਰਹੀ।
ਅੱਛਾ।
ਉਹ ਕਹਿੰਦੀ ਸੀਗੀ, ਕਹਿੰਦੀ ਚੱਲ ਸ਼ੁਕਰ ਆ, ਕਹਿੰਦੀ ਤੁਸੀਂ ਵੀ ਇੱਥੇ ਆ ਗਏ, ਤੇ ਕਹਿੰਦੀ ਪੁੱਤ ਜੁੜਦੇ ਜੁੜ ਜਾਂਦੇ ਆ, ਟੁੱਟਦੇ ਟੁੱਟ ਜਾਂਦੇ ਆ। ਕਹਿੰਦੀ ਚੱਲ ਪਿੰਡ ਤਾਂ ਆਸ ਗੁਆਂਢ ਨੇ ਵੀ ਬੋਲਣੋਂ ਥੋੜਾ ਜਿਹਾ ਚੱਕਾ ਦੱਬਾ ਕਰਕੇ ਹਟਾਤੇ ਸੀ। ਕਹਿੰਦੀ ਨਹੀਂ ਤਾਂ ਬੰਦਾ ਸਿਵਿਆਂ 'ਚ ਜਾ ਕੇ ਮਿਲਦਾ।
ਹੂੰ।
ਉਹ ਮੈਨੂੰ ਦੱਸਾਂ ਪੁੱਛਿਆ ਉਹਨੇ, ਕਹਿੰਦੀ ਤੇਰੀ ਭੂਆ ਕਿਵੇਂ ਠੀਕ ਰਹਿੰਦੀ ਆ? ਤੇ ਮੈਂ ਕਿਹਾ ਹਾਂ ਠੀਕ ਆ। ਫਿਰ ਮੈਨੂੰ ਉਹਨੇ ਦੱਸਿਆ ਸੀਗਾ, ਕਹਿੰਦੀ ਇਹਦੇ ਤਾਂ ਨਾ, ਕਹਿੰਦੀ ਜਿਵੇਂ ਕਰਮਾਂ 'ਚ ਦੁੱਖ ਹੀ ਹੁੰਦੇ ਆ, ਭੁੰਨ ਕੇ ਬੀਜਿਆ ਹੁੰਦਾ ਕਿਸੇ ਨੇ, ਕਹਿੰਦੀ ਉਹ ਚੀਜ਼ ਆ ਤੇਰੀ ਭੂਆ ਤਾਂ। ਕਹਿੰਦੀ ਇੱਥੇ ਕਹਿੰਦੀ ਸਾਰੀ ਦਿਹਾੜੀ ਕਹਿੰਦੀ ਕੰਮ ਕਰਦੀਆਂ ਬਰਾਬਰ, ਹਲ ਵੀ ਵਾਹੁੰਦੀਆਂ, ਸਾਰਾ ਕੰਮ ਕਹਿੰਦੀ ਇਹ ਆਪਦੇ ਪਿਓ ਨਾਲ ਕਰਾਉਂਦੇ। ਤੇ ਕਹਿੰਦੀ ਇਹਦਾ ਪਿਓ ਕਹਿੰਦਾ ਹੁੰਦਾ ਸੀ ਮੇਰੀਆਂ ਧੀ ਰਾਜ ਕਰੂ, ਮੇਰੀ ਧੀ ਰਾਜ ਕਰੂ, ਮੇਰੀ ਧੀ ਰਾਜ ਕਰੂ, ਮੇਰੀ ਧੀ ਤਾਂ ਰਾਣੀ ਆ, ਰਾਣੀ ਆ, ਦੇਖੀ ਜਾਈ ਜਿਹੜੇ ਘਰੇ ਜਾਊ ਸਵਰਗ ਬਣਾ ਦੂ। ਕਹਿੰਦੀ ਜਿੱਦੇ ਇਹਨੂੰ ਵਾਪਸ ਘਰੇ ਲੈ ਕੇ ਆਏ ਸੀ, ਕਹਿੰਦੀ ਵੀ ਦਾਦੇ ਦੀ ਗੱਲ ਕਰਦੀ ਸੀ, ਕਹਿੰਦੇ ਕੰਧਾਂ 'ਚ ਟੱਕਰਾਂ ਮਾਰਨ ਲੱਗ ਗਿਆ ਸੀਗਾ। ਕਹਿੰਦੀ
ਬਥੇਰੀ ਪੁੱਤ ਮੇਰੇ ਪਿਓ ਨੇ ਮੈਨੂੰ ਸ਼ੌਂਕ ਨਾਲ ਪਾਲੀ ਸੀ, ਪਰ ਮੇਰਾ ਲਿਖਿਆ ਨਹੀਂ ਚੰਗਾ ਸੀ ਰੱਬ ਨੇ। ਮੇਰਾ ਪਿਓ ਨਾ ਮੈਨੂੰ ਕਹਿ ਦਿੰਦਾ ਹੁੰਦਾ ਸੀ ਵੀ ਜੇ ਤੇਰਾ ਮੈਂ ਆਪਦੇ ਹੱਥ ਨਾਲ ਕਿਸਮਤ ਲਿਖਣੀ ਹੁੰਦੀ ਨਾ, ਮੈਂ ਇਹੋ ਜਿਹੀ ਚੰਗੀ ਕਿਸਮਤ ਲਿਖਦਾ ਵੀ ਜਿੱਥੇ ਤੂੰ ਰਾਜ ਦੀ ਗੱਦੀ ਤੇ ਬਹਿੰਦੀ। ਪਰ ਕਹਿੰਦੇ ਹੁੰਦੇ ਨਾ, ਮਾਂ ਪਿਓ ਲਿਖ ਨਹੀਂ ਸਕਦਾ, ਇੱਕ ਜਨਮ ਦੇ ਸਕਦਾ।
ਚੱਲ ਭੂਆ ਮੈਂ ਤਾਂ ਹੋਰ ਹੀ ਗੱਲਾਂ ਲੈ ਕੇ ਬਹਿ ਗਈ, ਮੈਂ ਵੀ ਤੇਰੇ ਜ਼ਖਮ ਹਰੇ ਕਰ ਦਿੰਨੀ ਹੈਗੀ। ਪਰ ਕੀ ਕਰਾਂ ਭੂਆ, ਜਦੋਂ ਤੂੰ ਉਦਾਸ ਹੁੰਨੀ ਹੈ ਨਾ, ਜਦੋਂ ਤੂੰ ਮੇਰੀ ਇੰਨੀ ਫਿਕਰ ਕਰਦੀ ਹੈ, ਮੇਰੇ ਆਲੇ ਦੁਆਲੇ ਫਿਰਦੀ ਆ, ਉਦੋਂ ਮੈਨੂੰ ਇਹ ਹੁੰਦਾ ਵੀ ਭੂਆ ਤੂੰ ਤਾਂ ਇੰਨੀ ਚੰਗੀ ਹੈਗੀ, ਵੀ ਤੈਨੂੰ ਸਾਰਿਆਂ 'ਚ ਤੈਨੂੰ ਐਂ ਕਿਉਂ ਲੱਗਦਾ ਸੀ ਉਹਨਾਂ ਨੂੰ ਵੀ ਇਹੀ ਬੁਰੀ ਆ, ਇਹ ਤੇਰੇ 'ਚ ਬੁਰਾਈਆਂ ਨਜ਼ਰ ਆਉਂਦੀਆਂ ਸੀ।
ਭੂਆ, ਮੈਂ ਤੇਰੇ ਨਾਲ ਇਹ ਗੱਲਾਂ ਸਾਂਝੀਆਂ ਨਹੀਂ ਕਰਨਾ ਚਾਹੁੰਦੀ ਹੁੰਦੀ, ਪਰ ਕੀ ਕਰਾਂ, ਮਨ ਅੰਦਰੋਂ ਕਹਿੰਦਾਗਾ ਵੀ ਤੂੰ ਗੱਲ ਕਰ ਭੂਆ ਨਾਲ, ਭੂਆ ਨਾਲ ਦੁੱਖ ਸੁੱਖ ਕਰ।
ਕੋਈ ਨਹੀਂ। ਕੋਈ ਨਹੀਂ ਪੁੱਤ, ਮੈਂ ਤਾਂ ਇਸ ਚੀਜ਼ ਦਾ ਲੱਖ ਲੱਖ ਸ਼ੁਕਰ ਮਨਾਉਣੀ ਹੈ ਰੱਬ ਦਾ ਵੀ ਜਿਹੜੀ ਮੇਰੀ ਭਤੀਜ ਨੂੰ ਮੈਨੂੰ ਇੰਨੀ ਚੰਗੀ ਦਿੱਤੀ ਹੈ, ਜਿਹੜੀ ਧੀਆਂ ਵਾਂਗੂ ਮੇਰੇ ਨਾਲ ਦੁੱਖ ਸੁੱਖ ਕਰਦੀ ਹੈ ਬਹਿ ਕੇ। ਅੱਜ ਕੱਲ ਕੌਣ ਕਿਸੇ ਦੀ ਸੁਣਦਾ, ਨਾ ਕੋਈ ਭਰਜਾਈ ਸੁਣੇ ਨਾ ਕੋਈ ਭਤੀਜ ਨਾ ਸੁਣੇ।
ਨਹੀਂ।
ਮੇਰੀ ਭਰਜਾਈ ਵੀ ਚੰਗੀ ਹੈ, ਮੇਰੀ ਭਤੀਜ ਨਾਲ ਵੀ ਚੰਗੀ ਹੈ।
ਭੂਆ ਜੀ, ਕਰਮ ਤਾਂ ਮੇਰੇ ਚੰਗੇ ਆ। ਉਹ ਦੇਖ ਲਓ, ਜਿਹੜੀ ਮਾਂ ਨੂੰ ਮੈਨੂੰ ਸੰਭਾਲਣਾ ਚਾਹੀਦਾਗਾ, ਉਹ ਮੈਂ ਮਾਂ ਤਾਂ ਅੰਦਰ ਦਰਵਾਜ਼ੇ ਬੰਦ ਕਰਕੇ ਪੈ ਜਾਂਦੀ ਹੈ, ਪੁੱਛਦੀ ਵੀ ਨਹੀਂ। ਜੇ ਮੈਂ ਮੰਮੀ ਨੂੰ ਕਹਿੰਦੀ ਵੀ ਆ, ਮੰਮੀ ਮੇਰਾ ਆਹ ਦੁਖਦਾ, ਕਹਿੰਦੀ ਆ, ਜਾ ਤੇਰੀ ਭੂਆ ਨੂੰ ਕਹਿ ਦੇ, ਤੇਰੀ ਸੱਸ ਨੂੰ ਕਹਿ ਦੇ, ਸੰਭਾਲ ਲੈਣੀ ਆ, ਹੈਗੀ ਆ ਤੇਰੀ ਨਨਾਣ, ਉਹਨੂੰ ਕਹਿ ਦੇ।
ਚੱਲ ਕੋਈ ਨਹੀਂ ਪੁੱਤ, ਕਾਹਨੂੰ ਤੂੰ ਉਹ ਕਰਦੀ ਹੈਗੀ, ਚਾਹ ਪੀ ਲਾ ਤੇ ਫਿਰ ਟਾਈਮ ਦੇਖ ਤੇ ਮਨਿੰਦਰ ਦਾ ਕਰਗੇ ਪਤਾ ਵੀ ਹਜੇ ਤੀਕਰ ਕਾਹਤੋਂ ਨਹੀਂ ਆਈ।
ਹਾਂ ਨਾ, ਕਿੰਨਾ ਟਾਈਮ ਹੋ ਗਿਆਗਾ।
ਆ ਤੇਰੀ ਘੜੀ ਜੀ ਬੰਨੀ ਹੈ, ਦੇਖਣਾ ਤੇ।
2:45 ਹੋ ਗਏ ਆਪਾਂ ਨੂੰ ਤਾਂ ਗੱਲਾਂ ਕਰਦੀਆਂ ਨੂੰ।
ਤੇ ਫਿਰ ਉਹ ਤਾਂ 2:15 ਵਜੇ ਆ ਜਾਂਦੀ ਹੈ।
ਸਨੀ ਨੂੰ ਫੋਨ ਕਰਾਂ?
ਹਾਂ, ਸ਼ਨੀ ਨੂੰ ਫੋਨ ਕਰ ਤੂੰ ਵੀ ਆਖ ਆ ਜਾ ਸ਼ਹੀਦ ਨੇ ਘਰੇ ਤੇ ਵੀ ਮਨਿੰਦਰ ਦਾ ਕੀ ਆ, ਉੱਥੇ ਹੀ ਨਾ ਹੋਵੇ ਲੈਣ ਲੂਣ ਗਿਆ। ਮੈਂ ਲਿਆ ਕੇ ਦੇਵਾਂ ਤੈਨੂੰ ਫੋਨ?
ਫੋਨ ਲੈ ਕੇ ਆ ਭੂਆ। ਇਹ ਕੀ ਗੱਲ ਹੋ ਗਈ?
ਆ ਪਿਆ ਤੇਰਾ ਫੋਨ। ਆ ਲੈ, ਆ ਪਿਆ ਤੇਰਾ ਫੋਨ।
ਇੱਕ ਤਾਂ ਨਾ ਐ ਫਿਕਰਾਂ ਲੱਗ ਜਾਂਦੀਆਂ ਨੇਗੀਆਂ, ਇੱਕ ਪਾਸੋਂ ਦਿਮਾਗ ਹਟਦਾ ਦੂਜੇ ਪਾਸਿਓਂ।
ਆਹੀ ਤਾਂ ਕਲਪਨਾ ਵੜ ਵੜ ਖਾਂਦੀ ਹੈਗੀ।
ਹੈਲੋ, ਹਾਂਜੀ, ਕਿੱਥੇ ਹੋ ਤੁਸੀਂ? ਮੈਂ ਤਾਂ ਇਹ ਕਹਿੰਦੀ ਸੀ ਬੱਸ ਦਾ ਪਤਾ ਕਰਿਓ ਬੱਸ ਸਟੈਂਡ ਤੋਂ, ਮਨਿੰਦਰ ਨਹੀਂ ਆਈ ਹਲੇ ਘਰੇ। ਉਹ ਆ ਤਾਂ ਜਾਊਗੀ, ਸਾਨੂੰ ਵੀ ਪਤਾ ਟਾਈਮ ਜ਼ਿਆਦਾ ਹੋਗਾ, ਤੁਸੀਂ ਪਤਾ ਕਰ ਲਓ ਬੱਸ ਬੁੱਸ ਖਰਾਬ ਆ ਜੇ, ਮੂਹਰੋਂ ਜਾ ਕੇ ਲੈ ਆਇਓ। ਹਾਂ ਚੰਗਾ। ਉਹ ਕਹਿੰਦਾ ਮੈਂ ਅੱਡੇ ਤੇ ਜਾ ਕੇ ਪਤਾ ਕਰਦਾ ਕਿਸੇ ਤੋਂ ਬੱਸ ਬੁੱਸ ਕਿੰਨੇ ਵਜੇ ਆਉਂਦੀ ਆ, ਨਹੀਂ ਫਿਰ ਕਹਿੰਦਾ ਮੂਹਰੇ ਜਾ ਕੇ ਦੇਖ ਆਊਂ, ਕਹਿੰਦਾ ਬੱਸ ਬੁੱਸ ਖਰਾਬ ਹੋ ਗਈ ਹੋਣੀ ਆ, ਐਵੇਂ ਨਾ ਫਿਕਰ ਕਰੋ।
ਚੱਲ ਕੋਈ ਨਹੀਂ ਪੁੱਤ, ਚਾਹ ਪੀ ਲੈ।
ਜੇ ਇਸ ਟਾਈਮ ਇੱਥੇ ਨਾ ਆਈ ਨਾ, ਫਿਰ ਦੇਖ ਲਈ ਭੇਜਿਆ ਤੇਰੇ ਨਾਲ ਬਣਦਾ ਕੀ ਹੈ।
ਉਹ ਭਰਾਵਾ, ਤੈਨੂੰ ਉਹਦੇ ਦਿਖਾਇਆ ਤਾਂ ਸੀਗਾ, ਨਾਲੇ ਤੂੰ ਬਾਂਹ ਵੀ ਫੜ ਲਈ ਸੀਗੀ।
ਉਹ ਗੱਲ ਤਾਂ ਪਤਾ ਕੀ ਹੈ, ਘੰਟਾ ਹੋ ਗਿਆ ਉਡੀਕੀ ਜਾਂਦੇ ਨੂੰ। ਮੈਨੂੰ ਤਾਂ ਐਂ ਲੱਗਦਾ ਵੀ ਮੈਨੂੰ ਲੱਗਦਾ ਸਕੂਲ ਗਈ ਨਹੀਂ ਅੱਜ, ਤੂੰ ਹੀ ਅੱਜ ਲੈ ਆਇਆ।
ਉਹ ਭਰਾਵਾ, ਗਈ ਐ, ਸਬਰ ਵੀ ਕਰਿਆ ਕਰ, ਬੜਾ ਬੇਸਬਰਾ ਹੋਇਆ ਪਿਆ।
ਓਏ ਅੱਧਾ ਘੰਟਾ ਹੋ ਗਿਆ ਇੱਥੇ ਖੜਿਆਂ ਨੂੰ। ਆਪਾਂ ਇੱਥੇ ਲੁੱਕ ਕੇ ਖੜੇ, ਲੋਕ ਆਪਾਂ ਹੀ ਨਾ ਕਿਤੇ ਚੋਰ ਸਮਝ ਕੇ ਕੁੱਟਣ ਲੱਗ ਜਾਣ।
ਉਹ ਨਹੀਂ ਸਮਝਦੇ, ਆਪਾਂ ਕਹਿ ਦਾਂਗੇ ਦਰਖਤ ਵੇਖਣ ਆਏ ਆ।
ਕਾਹਨੂੰ ਦਰਖਤ ਵੇਖੇ
ਖਰੀਦਣਾ ਸੀਗਾ ਯਾਰ।
ਉਹ।
ਓਏ, ਉਹ ਦੇਖ।
ਮਨਿੰਦਰ ਤਾਂ ਨਹੀਂ? ਚੱਲ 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 ਚੱਲ, ਆ ਜਾ।
ਭੂਆ, ਦੇਖੀ ਉਹ ਵੀ ਨਹੀਂ ਆਏ ਹੈਗੇ ਗੇ, ਮਨਿੰਦਰ ਵੀ ਨਹੀਂ ਆਈ। ਮੈਨੂੰ ਤਾਂ ਸਮਝ ਨਹੀਂ ਆਉਂਦੀ ਹੋਈ ਕੀ ਜਾਂਦਾਗਾ।
ਪੁੱਤ, ਇਹੀ ਤਾਂ ਮੈਂ ਕਲਪਨਾ ਕਰੀ ਜਾਨੀ ਆ। 4 ਵੱਜ ਗਏ, 2:15 ਵਜੇ ਆਉਂਦੀ ਆਉਂਦੀ, ਆਹ ਦੇਖ ਲੈ, 2 ਪੌਣੇ 2 ਘੰਟੇ ਲੇਟ ਹੈ।
ਹੂੰ ਤਾਂ ਨਹੀਂ ਕਿਤੇ ਦਰਦ ਦੁਰਦ ਹੋਣ ਲੱਗ ਗਿਆ ਉਹਦੇ, ਪਥਰੀ ਜੀ ਦਾ ਦਰਦ ਉੱਠ ਖੜਦਾਗਾ।
ਜੇ ਪੁੱਤ ਕੋਈ ਇਹੋ ਜਿਹੀ ਗੱਲ ਹੁੰਦੀ, ਉਹ ਘਰੇ ਆਉਂਦੀ, ਕੁਛ ਦੱਸਦੀ ਆਪਾਂ ਨੂੰ, ਪਰ ਮੈਨੂੰ ਤਾਂ ਹੋਰ ਹੀ ਕਲਪਨਾ ਹੋਈ ਪਈ ਹੈ।
ਕੋਈ ਨਾ ਭੂਆ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਕਿਹਾ ਤਾਂ ਹੈਗਾ ਉਹਨਾਂ ਨੂੰ, ਉਹ ਗਏ ਹੋਏ ਨੇਗੇ, ਆ ਜੂਗੇ ਮਨਿੰਦਰ ਛੇਤੀ ਘਰੇ।
ਪੁੱਤ, ਮੈਨੂੰ ਤਾਂ ਉਹਦੀ ਕਲਪਨਾ ਹੈ ਵੀ ਉਹ ਕੰਜਰ ਨਾ ਕਿੱਥੇ ਮੂਹਰੇ ਮਾਰੇ ਆ ਗਿਆ ਹੋਵੇ, ਹੋਰ ਨਾ ਜਵਾਕੜੀ ਨੂੰ ਕੁਛ ਕਹਿਤਾ ਹੋਵੇ।
ਨਹੀਂ ਭੂਆ ਜੀ, ਜੇ ਉਹ ਮੂਹਰੇ ਆਇਆ ਹੁੰਦਾ। ਹਾਂ, ਕੋਈ ਨਾ, ਚਾਹ ਬਣਾ ਦਿੰਨੀ ਆ ਮੈਂ ਘੁੱਟ। ਚਾਹ ਪੀਣੀ ਹੈ?
ਕੀ ਹੋ ਗਿਆ?
ਉਹ ਤਾਂ ਮੰਮੀ ਚਾਹ ਪੁੱਛਦੇ ਸੀਗੇ ਵੀ ਤੁਸੀਂ ਚਾਹ ਪੀਓਗੇ, ਕਹਿੰਦੀ ਸੀ ਤੇਰੀ ਮੰਮੀ ਨੂੰ ਪੁੱਛ ਲਓ।
ਚਾਹ ਤਾਂ ਪੀ ਲੂੰ, ਕੋਈ ਗੱਲ ਨਹੀਂ। ਤੁਸੀਂ ਬੜੀਆਂ ਟੈਨਸ਼ਨ ਚ ਲੱਗੀ ਜਾਂਦੇ ਹੋ, ਕੀ ਗੱਲ ਹੈ?
ਉਹ ਤਾਂ ਮੇਰੇ ਦਰਦ ਬਾਹਲਾ ਹੋਈ ਜਾਂਦਾਗਾ ਤਾਂ ਕਰਕੇ।
ਨਾ ਤੇਰੇ ਦਰਦ ਹੋਈ ਜਾਂਦਾ ਹੈ, ਤੂੰ ਮੈਨੂੰ ਤਾਂ ਦੱਸ ਦੇ।
ਮੈਂ ਗਈ ਸੀ ਮੰਮੀ, ਤਾਂ ਸੁੱਤੀ ਪਈ ਸੀ।
ਲੈ ਸੌਣ ਨੂੰ ਦੱਸ ਗਈ ਸੀ, ਮੈਂ ਤਾਂ ਉਹੀ ਅੱਖਾਂ ਜਿਹੀਆਂ ਮੀਚ ਕੇ ਪੈ ਗਈ ਸਾਪਲ ਕੇ ਜੇ ਬਸ ਮੈਂ ਦੱਸ ਤੇ ਸੌਂ ਕੇ ਰਾਤ ਨੂੰ ਸੁੱਤੀ ਰਹਿੰਦੀ ਆ ਮੈਂ।
ਹਾਂ ਮੰਮੀ।
ਨਾ ਪੁੱਤ, ਆਪਾਂ ਤੇਰੀ ਮਾਂ ਤੋਂ ਲੁੱਕ ਕਾਹਦੇ ਵਾਸਤੇ ਰੱਖਣਾ? ਜਿਹੜੀ ਗੱਲ ਹੈ ਇਹਨੂੰ ਦੱਸਣੀ ਪਊਗੀ, ਹੁਣ ਨਾ ਪਤਾ ਲੱਗੀ ਬਿੰਦਕ ਨੂੰ ਲੱਗ ਜੂ। ਮਨਿੰਦਰ ਨਹੀਂ ਆਈ ਭੈਣ ਜੀ, 4 ਵੱਜ ਗਏ, ਉਹਦੀ ਟੈਨਸ਼ਨ ਚ ਸੀ।
ਮਨਿੰਦਰ ਨਹੀਂ ਆਈ?
ਹਾਂ, ਅੱਗੇ ਤਾਂ ਉਹ 2:30, 2:15, 2:30 ਵਜੇ ਆ ਜਾਂਦੀ ਹੈ, ਅੱਜ ਤਾਂ 4 ਵੱਜ ਗਏ।
ਹਾਂ ਹਾਂ ਮੰਮੀ।
ਇੱਥੇ ਕਿਤੇ ਹੋਣੀ ਆ, ਹੋਰ ਉਹਨੇ ਕਿੱਥੇ ਜਾਣਾਗਾ? ਉਹਨੂੰ ਦੱਸ ਕੌਣ ਚੱਲਦਾ ਹੈਗਾ?
ਨਹੀਂ ਨਹੀਂ ਮੰਮੀ, ਉਹ ਮੈਂ ਨਹੀਂ, ਤਾਂ ਕਰਕੇ ਸਨੀ ਨੂੰ ਭੇਜਿਆ ਗਾ ਮੈਂ, ਕਈ ਵਾਰੀ ਬੱਸ ਬੁੱਸ ਨਾ ਖਰਾਬ ਹੋ ਗਈ ਹੋਵੇ, ਉੱਥੇ ਕਿਤੇ ਖੜੀ ਹੋਵੇ ਗਰਮੀ 'ਚ, ਵੀ ਲੈ ਆਉਣਗੇ ਜਾ ਕੇ।
ਆਹੋ, ਵੇਖ ਲੋ ਕੀ ਹੁੰਦਾ ਗਾ, ਉਹ ਜਾਣਾ ਹੁਣ ਕਿੱਥੇ ਹੈਗਾ, ਇੱਥੇ ਹੀ ਆਊ ਮੁੜ ਕੇ, ਹੋਰ ਨੀ ਕੋਈ ਪਾਸਾ ਚੱਲਦਾ ਉਹਨੂੰ।
ਚੱਲਣਾ ਤਾਂ।
ਸੱਚ, ਮੈਂ ਤੁਹਾਨੂੰ ਐ ਕਹਿੰਦੀ ਸੀ, ਤੁਸੀਂ ਉਹ ਸਕੂਟਰੀ ਵਾਲੇ ਦੇ ਮੁੰਡਾ ਪਤਾ ਕੀਤਾ? ਕਿਤੇ ਉਹਦੇ ਨਾਲ ਨਾ ਹੋਵੇ।
ਨਹੀਂ ਨਹੀਂ ਮੰਮੀ, ਮਨਿੰਦਰ ਨੇ ਕਿਹਾ ਹੋਇਆ, ਹੁਣ ਨਹੀਂ ਉਹ ਇੱਥੇ ਆਉਂਦਾ, ਨਾ ਉਹ ਜਾਵੇ ਉਹਦੇ ਨਾਲ।
ਲੈ, ਮੈਂ ਕਦੋਂ ਕਹਿੰਦੀ ਆ ਭਾਈ ਵੀ ਉਹ ਤੁਹਾਡੇ ਘਰੇ ਆਉਂਦਾਗਾ ਹੈ? ਕੀ ਪਤਾ ਬਾਹਰ ਅੰਦਰ ਉਹਦੇ ਨਾਲ ਵਗ ਗਈ ਹੋਵੇ ਕਿਸੇ ਪਾਸੇ।
ਨਾ ਨਾ ਭੈਣ ਜੀ, ਆਏਂ ਨਹੀਂ ਜਾਂਦੀ। ਹੁਣ ਇੱਕ ਵਾਰੀ ਆਖਿਆ ਹੀ ਬਹੁਤ ਹੁੰਦਾ ਧੀ ਪੁੱਤ ਨੂੰ, ਕੇਰਾਂ ਅਸੀਂ ਸਮਝਾਤੀ, ਹੁਣ ਤਾਂ ਉਹ ਉਸ ਮੁੰਡੇ ਨਾਲ ਗੱਲ ਵੀ ਨਹੀਂ ਕਰਦੀ, ਉਹਦੇ ਨਾਲ ਚੜ ਕੇ ਜਾਣ ਦੀ ਤਾਂ ਦੂਰ ਦੀ ਗੱਲ ਹੈ।
ਲੈ, ਉਹ ਤਾਂ ਗੱਲ ਹੈਗੀ ਵੱਖਰੀ।
ਨੀ ਭੈਣੇ, ਜਾ ਚਾਹ ਦੀ ਘੁੱਟ ਤਾਂ ਬਣਾ ਹੀ ਲੈ, ਮੈਂ ਤਾਂ ਵਾਸੀਆਂ ਲੱਗਿਆ ਹੋਈ।
ਚਾਹ ਤਾਂ
ਮੇਰੀ ਗੱਲ ਸੁਣ ਲੈ, ਉਹ ਤਾਂ ਗੱਲ ਵੱਖਰੀ ਹੈਗੀ ਵੀ ਉਹ ਤੁਹਾਡੇ ਘਰੇ ਨਹੀਂ ਆਉਂਦਾ ਜਾਂ ਉਹਨੇ ਤੈਨੂੰ ਐਂ ਕਹਿਤਾ ਮੈਂ ਉਹਦੇ ਨਾਲ ਗੱਲ ਨਹੀਂ ਕਰਦੀ ਗੀ। ਪਰ ਤੁਸੀਂ ਕਿਹੜਾ ਉਹਦੇ ਮਗਰ ਮਗਰ ਫਿਰਦੇ ਹੋਗੇ ਹੈ?
ਮਾਂ।
ਜਿੱਥੇ ਉਹ ਪੜਾਉਣ ਜਾਂਦੀ ਹੈ, ਉੱਥੇ ਕਿਹੜਾ ਸਕੂਲ ਦੇ ਵਿੱਚ ਤੁਸੀਂ ਮਗਰ ਜਾਂਦੇ ਹੋਗੇ ਵੀ ਜਾਂ ਜਾ ਕੇ ਦੇਖ ਕੇ ਉਹਨੇ ਭਾਈ ਵੀ ਹਾਂ ਸਾਡੀ ਕੁੜੀ ਕੀ ਕਰੀ ਜਾਂਦੀ, ਕੀ ਨਹੀਂ ਕਰੀ ਜਾਂਦੀ।
ਕੋਈ ਨਹੀਂ ਭੈਣ ਜੀ, ਸ਼ਨੀ ਮੰਗਰੀ ਹੁੰਦਾ ਹੈਗਾ, ਪਤਾ ਹੀ ਹੁੰਦਾ ਬਾਕੀ ਧੀ ਪੁੱਤ ਦਾ। ਚੱਲ ਕੰਮੋ।
ਸਣੀ ਨੂੰ ਹੋਰ ਤਾਂ ਕਾਹਨੂੰ ਕੰਮ ਆ, ਉਹਦੇ ਮਗਰ ਹੀ ਫਿਰਦਾ ਸਣੀ ਹੈ।
ਚੱਲ ਮੈਂ ਚਾਹ ਬਣਾ ਕੇ ਲਿਆਉਣੀ ਆ, ਤੂੰ ਬਹਿ ਜਾ।
ਭੂਆ ਜੀ।
ਮੇਰੀ ਗੱਲ ਸੁਣ ਕੰਮੋ।
ਹਾਂ ਮਾਂ।
ਮੈਂ ਤੈਨੂੰ ਐਂ ਕਹਿੰਦੀ ਆ, ਦੇਖ ਗੁੱਸਾ ਤਾਂ ਕਰਿਓ ਨਾ ਭਾਈ, ਦੇਖ ਹਨਾ ਪੜਤਾਲ ਕਰ ਲੋ, ਕੋਈ ਪਤਾ ਨਹੀਂ ਅੱਜ ਕੱਲ ਦਾ ਧੀ ਪੁੱਤ ਦਾ ਕਿਹੜੇ ਵੇਲੇ ਬਦਨਾਮੀ ਦਾ ਟਿੱਕਾ ਲਵਾ ਜੇ।
ਨਹੀਂ ਨਹੀਂ ਮਾਂ, ਤੈਨੂੰ ਇੰਨਾ ਟਾਈਮ ਹੋ ਗਿਆ, ਤੂੰ ਗੁੱਸੇ 'ਚ ਵੀ ਬੋਲ ਜਾਂਦੀ ਆ। ਕਦੇ ਮਨਿੰਦਰ ਤੈਨੂੰ ਬੋਲੀ ਆ? ਉਹ ਐਵੇਂ ਦੀ ਨਹੀਂ ਹੈਗੀ ਗੀ, ਮੈਂ ਉਹਨੂੰ ਜਾਣਦੀ ਆ ਚੰਗੀ ਤਰ੍ਹਾਂ।
ਗੱਲ ਕੱਲੇ ਬੋਲਣ ਚੱਲਣ ਦੀ ਨਹੀਂ ਹੁੰਦੀ ਵੀ ਉਹ ਮੈਨੂੰ ਕੁਝ ਬੋਲਦੀ ਹੈ ਜਾਂ ਮੇਰੇ ਮੂਹਰੇ ਬੋਲਦੀ ਹੈ। ਗੱਲ ਤਾਂ ਇਹ ਹੈ ਨਾ, ਇਹ ਜਿਹੜਾ ਬੰਦਾ ਬੋਲ ਕੇ ਨਹੀਂ ਸੁਣਾਉਂਦਾ ਉਹ ਬੰਦਾ ਗੁੱਝਾ ਹੁੰਦਾ ਤੇ ਗੁੱਝੀਆਂ ਵਹਿਬਤਾਂ ਕਰਦਾ ਹੁੰਦਾ, ਮੈਂ ਤੈਨੂੰ ਦੱਸਾਂ ਹੈ।
ਮੰਮੀ ਹੌਲੀ, ਮਾਂ ਬਣ ਕੇ। ਤੂੰ ਜਾ ਰਹੀ ਹੈ ਕਿ ਤਿਆਰ ਜੇ ਹੋ ਗਈ? ਪਹਿਲਾਂ ਤਾਂ ਪਈ ਸੀਗੀ ਤੂੰ, ਮੈਂ ਕਿਹਾ।
ਲੈ ਮੈਂ ਕਿੱਥੇ ਜਾਣਾਗਾ, ਮੈਂ ਤਾਂ ਉਹੀ ਨਹਾ ਕੇ ਆ ਸੂਟ ਜਿਹਾ ਹੁਣ ਨਵਾਂ ਸਮਾਇਆ ਸੀਗਾ, ਤੇਰੇ ਮਾਮੇ ਨੇ ਨੀ ਦਿੱਤਾ ਸੀ ਦੇਖ ਮੈਨੂੰ, ਤੇ ਮੈਂ ਫੜ ਲਈ ਸੀਗੀ, ਸਿਉਣਾ ਦਿੱਤਾ ਹੋਇਆ ਸੀਗਾ, ਮੈਂ ਕਿਹਾ ਚੱਲ ਅੱਜ ਮੈਂ ਪਾ ਲੈਣੀ ਹੈਗੀ।
ਹਾਂ। ਅੱਛਾ, ਡੈਡੀ ਨੂੰ ਵੀ ਬੁਲਾ ਲੈਂਦੀ, ਡੈਡੀ ਆ ਜਾਂਦਾ।
ਹਾਂ,
ਮੈਂ ਬਾਹਲਾ
ਉਹ ਤੋਂ ਦੱਸ ਕੀ ਕਰਾਉਣਾ ਤੂੰ?
ਉਹੀ ਮਿਲਣ ਨੂੰ ਦਿਲ ਜਾ ਕਰਦਾ ਸੀ। ਮੈਂ ਕਿਹਾ ਤੂੰ ਤਾਂ ਮੇਰੇ ਕੋਲ ਹੀ ਰਹਿੰਦੀ ਹੈਗੀ, ਉਹਨੇ ਕਦੇ ਗੱਲ ਵੀ ਨਹੀਂ ਕੀਤੀ।
ਕੋਈ ਨੀ, ਆ ਜਾਊਗਾ। ਤੇ ਚਾਹ ਦੀ ਘੁੱਟ ਕਰਦੇ ਮੈਨੂੰ।
ਹਾਂ ਮੰਮੀ, ਚਾਹ ਤਾਂ ਕਰ ਦਿੰਨੀ ਆ।
ਹਾਂ।
ਤੇ ਮੈਂ ਇਹ ਕਹਿੰਦੀ ਸੀਗੀ, ਭਾਬੀ ਨੇ ਵਿਚਾਰੀ ਨੇ ਰੱਖੜੀ ਰੁੱਖੜੀ ਬੰਨਣ ਜਾਣਾ ਹੋਣਾ, ਤੂੰ ਜੇ ਜਾ ਕੇ ਆਉਣਾ ਸੀ ਜਾ ਆਉਂਦੀ।
ਕਿਤੇ ਨਹੀਂ ਜਾਣਾ ਉਹਨੇ, ਰੱਖੜੀ ਦਾ ਭਰਾ ਬਣਾ ਕੇ ਲੈ ਗਿਆ ਤੂੰ ਇੱਥੇ ਹੀ ਆ ਗਿਆ ਸੀ ਰੱਖੜੀ ਬਣਾਉਣ ਵਾਸਤੇ। ਤੂੰ ਬਹਾਨੇ ਨਾ ਬਣਾ, ਮੇਰੇ ਨੂੰ ਜਾਣ ਦੇ, ਮੈਂ ਕਿਤੇ ਨਹੀਂ ਜਾਣਾਗਾ, ਮੈਂ ਇੱਥੇ ਹੀ ਆ।
ਠੀਕ ਆ ਮਾਂ।
ਠੀਕ ਹੈ ਨਾ? ਆ ਤੇਰੀ ਗਈ ਆ ਭੂਆ ਜੀ ਦਾ ਬਣਾਉਣ ਵਾਸਤੇ ਚਾਹ, ਘੰਟਾ ਹੋ ਗਿਆ ਜਾਣ ਕੇ ਚਾਹ ਬਣਾ ਦੇ।
ਦੁੱਧ ਚ ਪੱਤੀ ਪਾ ਦਾਂ ਮਾਂ?
ਆਹੋ, ਦੁੱਧ ਦੀ ਪੱਤੀ ਪਾ ਦੇ।
ਮਿੱਠਾ ਘੱਟ ਰੱਖੂੰਗੀ ਫਿਰ, ਤੂੰ ਕਹਿ ਦਿੰਦੀ ਆ ਸ਼ੂਗਰ ਵੱਧਦਾ ਤੇਰਾ।
ਆਹੋ, ਘੱਟ ਰੱਖੀ ਮਿੱਠਾ। ਲੈ ਵੇਖ ਲੈ, ਇਹਨਾਂ ਨੂੰ ਤਾਂ ਐ ਆ ਜਿਵੇਂ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾਗਾ। ਮੈਨੂੰ ਤਾਂ ਇਹ ਗੱਲ ਪਈ ਨੂੰ ਸਾਰੀ ਸੁਣ ਗਈ ਸੀ ਜਦੋਂ ਤੁਸੀਂ ਗੱਲਾਂ ਕਰੀ ਜਾਂਦੇ ਸੀਗੇ ਵੀ ਆਈ ਨਹੀਂ ਮਨਿੰਦਰ, ਆਈ ਨਹੀਂ। ਜਾਣਾ ਉਹਨੇ ਕਿੱਥੇ ਹੈਗਾ, ਬਸ ਗਈ ਇੱਥੇ ਜਾਣਾ ਸੀਗਾ। ਹੋਰ ਭਾਲਦੇ ਹੈਗੇ ਮਨਿੰਦਰ ਨੂੰ, ਉਦੋਂ ਗੱਲ ਸੁਣ ਲੈਂਦੇ ਕਿਸੇ ਕੰਜਰ ਦੀ।
ਕੀ ਗੱਲ ਹੋ ਗਈ ਮਾਂ, ਗੇੜੇ ਜੇ ਪਾਉਂਦੀ ਫਿਰਦੀ ਆ?
ਉਹ ਗੇੜੇ ਤਾਂ ਪੁੱਤ ਮਨਿੰਦਰ ਨੂੰ ਦੇਖਦੀ ਫਿਰਦੀ ਆ, ਹੁਣ ਤੱਕ ਆਈ ਨਹੀਂ, ਕਿੰਨਾ ਟਾਈਮ ਹੋ ਗਿਆ।
ਕੋਈ ਨਾ ਆ ਜੂਗੀ, ਲੇਟ ਫੇਟ ਹੋ ਜਾਂਦਾ ਬੰਦਾ।
ਕਿਵੇਂ ਭਾਬੀ, ਆਈ ਨਹੀਂ ਮਨਿੰਦਰ ਹਜੇ?
ਆਈ ਨਹੀਂ ਹੈਗੀ ਬਿੰਦਰੇ, ਮੈਂ ਤਾਂ ਕਦੋਂ ਦੀ ਦੇਖੀ ਇੰਨੇ ਕਾਇ ਗੇੜੇ ਤਾਂ ਮੈਂ ਬਾਹਰੇ ਦੇ ਆਈ।
ਹੁਣ ਤਾਂ ਟਾਈਮ ਹੀ ਬਾਹਲਾ ਹੋ ਰਿਹਾ ਹੈਗਾ, 5 ਵਜੇ ਪਏ ਐ।
ਵੈਸੇ ਹੁਣ ਤਾਂ 2 ਘੰਟੇ ਲੇਟ ਆ ਪੂਰੇ ਉਹ।
ਇੰਨਾ ਟਾਈਮ ਤਾਂ ਕਦੇ ਲਾਇਆ ਹੀ ਨਹੀਂ ਉਹਨੇ।
ਹਾਂ, ਉਹਨੇ ਤਾਂ 3 ਵਜੇ ਨੂੰ ਘਰੇ ਆ ਜਾਣਾ ਸੀ। ਮੈਂ ਤਾਂ ਬੇਫਿਕਰੀ ਹੋ ਕੇ ਉੱਥੇ ਤਾਈ ਕੇ ਘਰੇ ਬੈਠੀ ਰਹੀ।
ਮੈਨੂੰ ਤਾਂ ਬਾਹਲਾ ਡਰ ਲੱਗੀ ਜਾਂਦਾ ਬਿੰਦਰੇ, ਕਿਤੇ ਕੋਈ ਗੱਲ ਹੀ ਨਾ ਹੋ ਜੇ।
ਡੈਡੀ ਨੂੰ।
ਹਾਏ ਨਾ ਨਾ, ਐ ਨਾ ਬੋਲ ਭਾਬੀ।
ਸਨੀ, ਸਨੀ, ਮਨਿੰਦਰ ਦੇ ਬਾਪੂ।
ਮੇਰਾ ਵੀ ਐਂ ਤਾਂ ਦਿਲ ਡਰੀ ਜਾਂਦਾ।
ਹਾਂ, ਕੀ ਹੋ ਗਿਆ?
ਉਰੇ ਆ ਪੁੱਤ।
ਕੀ ਹੋ ਗਿਆ?
ਤੈਨੂੰ ਪਤਾ ਵੀ ਕੀ ਹੋਇਆਗਾ? ਪਤਾ ਹੈਗਾ ਵੀ ਮਨਿੰਦਰ ਕਿੱਥੇ ਹੈਗੀ? ਹੁਣ ਤੱਕ ਘਰੇ ਨਹੀਂ ਆਈ ਹੈਗੀ ਉਹ।
5 ਵੱਜ ਗਏ ਕਿ 3 ਵਜੇ ਆ ਜਾਂਦੀ ਆ।
ਉਹ ਮੇਰੀ ਗੱਲ ਸੁਣੋ, ਉੱਥੇ ਕਈ ਵਾਰੀ ਨਾ ਸਕੂਲ 'ਚ ਪਾਰਟੀਆਂ ਪੂਟੀਆਂ ਚੱਲਦੀਆਂ, ਉਹ ਨਾ ਹੋਵੇ ਕੋਈ।
ਪੁੱਤ,
ਤੁਸੀਂ ਬਾਪੂ ਨੂੰ ਆਵਾਜ਼ ਮਾਰੋ।
ਜੇ ਕੋਈ ਪਾਰਟੀ ਹੁੰਦੀ ਤਾਂ ਉਹ ਦੱਸ ਕੇ ਜਾਂਦੀ ਹੁੰਦੀ ਹੈ।
ਕੀ ਹੋ ਗਿਆ? ਕਿਉਂ ਰੌਲਾ ਪਾਇਆ ਹੈ?
ਉਹ ਕਈ ਵਾਰੀ ਦਿਮਾਗ ਚੋਂ ਗੱਲ ਨਿਕਲ ਜਾਂਦੀ ਹੈ ਮਾਂ।
ਮਨਿੰਦਰ ਨਹੀਂ ਆਈ ਹੁਣ ਤੱਕ ਘਰੇ।
ਆਈ ਨਹੀਂ?
ਨਾ, ਆਈ ਨਹੀਂ ਹੈਗੀ ਹੁਣ ਤੱਕ।
ਟਾਈਮ ਕੀ ਹੋਇਆ ਦੇਖ?
5 ਵੱਜ ਗਏ ਬਾਈ।
ਟਾਈਮ ਤਾਂ 5 ਵਜ ਗਏ।
ਤੇ ਫੇਰ 5 ਵਜੇ ਤੱਕ ਤਾਂ ਕਿਤੇ ਰਹੀ ਨਹੀਂ ਉਹ ਉੱਥੋਂ।
ਉਹ ਕਈ ਵਾਰੀ ਬਾਪੂ ਸਕੂਲ 'ਚ ਕੋਈ ਪਾਰਟੀ ਪੂਰਟੀ ਵਾਲਾ ਪ੍ਰੋਗਰਾਮ,
ਪਾਰਟੀ ਕੀ ਪੁੱਤ, ਉੱਤੋਂ ਫੋਨ ਵੀ ਨਹੀਂ ਲੱਗਦਾ ਮਨਿੰਦਰ ਦਾ।
ਪਾਰਟੀ ਹੁੰਦੀ ਤਾਂ ਉਹ ਦੱਸ ਦਿੰਦੀ ਉਹ ਵੀ ਪਾਰਟੀ ਅੱਜ।
ਅੱਗੇ 3 ਵਜੇ ਆ ਜਾਂਦੀ ਆ ਬਾਪੂ ਜੀ ਉਹ।
ਹਾਂ, ਤੇ ਫੇਰ
ਫੋਨ ਵੀ ਨਹੀਂ ਲੱਗਦਾ ਉੱਤੋਂ, ਫੋਨ ਵੀ ਉਹਦਾ
ਉਹ ਕਈ ਵਾਰੀ ਨਾ।
ਬਸ ਫਿਰ ਉਹਨੇ ਤਾਂ ਕਰਤਾ ਕੰਮ ਜਿਹੜਾ ਕਰਨਾ ਸੀਗਾ।
ਬੰਦ ਆ ਰਿਹਾ।
ਮੰਮੀ, ਕੀ
ਭੈਣੇ,
ਲੈਣੀ ਲੈਣੀ ਫੇਰ ਆ ਗਈ ਦੇਖ।
ਕਰਤਾ?
ਲੈ ਅੱਗੇ ਕੀ ਕਰਤਾ ਕੰਮ ਤਾਂ ਉਹਨੇ ਕਰਤਾ, ਜਿਹੜੇ ਮੁੰਡੇ ਦੇ ਮਗਰ ਚੜ ਚੜ ਕੇ ਆਉਂਦੀ ਸੀਗੀ, ਬਾਗੀ ਹੋਣੀ ਉਹਦੇ ਨਾਲ ਹੀ
ਚੁੱਪ
ਉਹ ਦੇਖੋ ਭੈਣ,
ਇੰਨਾ ਟਾਈਮ ਤਾਂ ਹੋ ਗਿਆ।
ਕਰੋ ਭੈਣ ਜੀ ਤੁਸੀਂ।
ਮੰਮੀ,
ਤੁਹਾਨੂੰ ਮੈਂ ਸਵੇਰੇ ਵੀ ਕਿਹਾ ਸੀ ਜੀ ਤੁਸੀਂ ਨਾ ਬੋਲੋ ਫਾਲਤੂ, ਸਮਝ ਗਏ ਨਾ?
ਤੁਸੀਂ ਮਨਿੰਦਰ ਦਾ ਪਤਾ ਕਰੋ ਜੀ।
ਤੁਹਾਨੂੰ ਘਰੇ ਬੈਠੇ ਨੂੰ ਪਤਾ ਲੱਗ ਗਿਆ, ਕੰਮ ਕਰਤਾ
ਮੈਂ
ਮੈਂ ਤਾਂ ਬਿੰਦਰ ਟੈਨਸ਼ਨ ਹੋਈ ਜਾਂਦੀ ਹੈ।
ਆਹ ਕਰਤਾ, ਫੇਰ ਕਹਿੰਦੇ ਬੋਲਦਾ ਹੈਗਾ।
ਮੇਰੀ ਤਾਂ ਨਿਗਾਹ ਚਾਰ ਚੁਫੇਰੇ ਰਹਿੰਦੀ ਐ, ਕੀ ਹੋ ਗਿਆ ਤੁਸੀਂ ਅੱਖਾਂ ਮੀਚ ਕੇ ਬੈਠੇ ਹੋਗੇ?
ਇਹਦਾ ਮਤਲਬ ਤੈਨੂੰ ਪਤਾ ਤੂੰ ਰਲੀ ਆ ਉਹਨਾਂ ਦੇ ਨਾਲ।
ਬਾਈ, ਆਪਾਂ ਨਾ ਆਪਣੀ ਕੁੜੀ ਹੈ, ਆਪਾਂ ਨੂੰ ਫਿਕਰ ਹੈ, ਇਹਦੇ ਤਾਂ ਗੱਲਾਂ ਹੈ।
ਮੈਂ ਕਿਉਂ ਰਲੀ ਉਹਨਾਂ ਨਾਲ?
ਤੁਸੀਂ ਬੇਫਿਕਰ ਹੋ ਜਾਓ, ਮੈਂ ਜਾ ਕੇ ਦੇਖ ਕੇ ਆਉਣਾ।
ਤੁਸੀਂ ਜਿਹੜੇ ਬਹਿ ਕੇ ਕਹਿੰਦੇ ਨਾ ਅਸੀਂ ਜ਼ਿੰਮੇਵਾਰੀ ਲੈ ਉੱਠਦੇ ਆ, ਉਹਨਾਂ ਨੂੰ ਫੋਨ ਕਰੋ ਪਹਿਲਾਂ ਤੁਸੀਂ।
ਤੂੰ ਗੱਲ ਸੁਣ, ਉਹਨਾਂ ਨੂੰ ਫੋਨ ਲਾ,
ਹਾਂ, ਉਹਨੂੰ ਫੋਨ ਲਾ ਉਹਦੀ ਉਹਨੂੰ ਦੂਜੀ ਨੂੰ, ਭਰਾ ਨੂੰ ਨਾਲੇ ਮਾਂ ਨੂੰ।
ਕਰ ਲੈ ਗੱਲ ਕਰ ਪਹਿਲਾਂ ਤੂੰ।
ਉਹਨਾਂ ਨੂੰ ਫੋਨ ਲਾਓ ਤੁਸੀਂ। ਇੰਨਾ ਟਾਈਮ।
ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਆ ਬਾਪੂ ਨਾਲ ਗੱਲ ਕਰੋ।
ਉਹ ਵੀ ਕਰ ਲੈ ਉਹਨੂੰ, ਦੱਸ ਉਹਨੂੰ।
ਹੈਲੋ ਬਾਈ, ਗੱਲ ਐ ਆ ਬਾਈ, ਮੇਰੀ ਤਾਂ ਗੱਲ ਸੁਣ ਲੈ ਪਹਿਲਾਂ। ਮੇਰੀ ਭੈਣ ਅੱਗੇ 3 ਵਜੇ ਘਰੇ ਆ ਜਾਂਦੀ ਹੈ ਤੇ ਅੱਜ 5 ਵੱਜ ਗਏ, ਸਕੂਲ ਚੋਂ ਹਲੇ ਤੱਕ ਘਰੇ ਨਹੀਂ ਆਈ।
ਹੁਣ ਤੁਸੀਂ ਕਿੱਕਰ ਕਿੱਥੇ ਘਰੇ ਆ ਉਹ ਕਿੱਥੇ ਫਿਰਦਾ?
ਪਤਾ ਨਹੀਂ ਤੁਹਾਨੂੰ ਇਹਦੇ ਬਾਰੇ? ਬਾਈ ਪਤਾ ਕਰ ਲਓ। ਮੇਰੀ ਗੱਲ ਸੁਣੋ, ਤੁਹਾਨੂੰ ਆਖਰੀ ਫੈਸਲਾ ਸੁਣਾਇਆ ਸੀ ਅਸੀਂ, ਠੀਕ ਆ? ਜੇ ਮੇਰੀ ਭੈਣ ਨੂੰ ਕੁਝ ਹੋ ਗਿਆ ਨਾ। ਅੱਛਾ, ਠੀਕ ਹੈ ਬਾਈ, ਕੋਈ ਗੱਲ ਨਹੀਂ।
ਓਏ ਉਹ ਕਿੱਥੇ ਆ ਉਹਦਾ ਪਤਾ ਕਰ ਲੈ, ਮੈਂ ਤੈਨੂੰ ਜੋ ਕਹੀ ਜਾਂਦਾ। ਉਰੇ ਫੜਾ।
ਆ ਲਓ, ਤੁਸੀਂ ਗੱਲ ਕਰ ਲਓ।
ਹੈਲੋ, ਤੁਸੀਂ ਕਿੱਥੇ ਹੁਣ? ਉੱਧਰ ਹੀ ਗਏ ਹੋ? ਤੇ ਉਹ ਕਿੱਕਰ ਕਿੱਥੇ ਹੈ? ਘਰੇ ਹੈ ਨਹੀਂ ਨਾ ਉਹ? ਬਸ ਫਿਰ ਮੈਨੂੰ ਉਹਦੇ ਕਾਰੇ ਲੱਗਦੇ ਆ। ਹਾਂ ਬਾਈ, ਹੁਣ ਅਸੀਂ ਇਹਦੇ ਪਿੱਛੇ ਨਹੀਂ ਹਟਣਾ, ਹਿਸਾਬ ਲਾ ਲਓ ਬਸ ਤਾਂ ਦੱਸਤਾ ਤੁਹਾਨੂੰ ਇੱਥੋਂ ਕਹਿ ਕੇ ਤੋਰਿਆ ਸੀਗਾ ਤੇ ਹੁਣ ਬਸ ਅਸੀਂ ਜਾਣਾਂਗੇ ਵੀ ਕਿਵੇਂ ਨਿਬੇੜਨੀ ਹੈਗੀ ਆ।
ਮੈਂ ਯਾਰ ਦੇਖ ਕੇ ਆਉਣਾ, ਤੁਸੀਂ ਧਿਆਨ ਰੱਖੋ।
ਚਲਾ ਮੇਰੇ ਨਾਲ ਚਲਾ। ਹਾਂ।
ਧਿਆਨ ਨਾਲ ਜਾਇਓ।
ਹੁਣ ਦੇਖਣ ਦਾ ਕੀ ਫਾਇਦਾ, ਜਦੋਂ ਪਹਿਲਾਂ ਮੈਂ ਤੁਹਾਨੂੰ ਕਹੀ ਜਾਂਦੀ ਐ, ਕਹੀ ਜਾਂਦੀ ਵੀ ਭਾਈ ਕੁੜੀ ਦੀ ਪੜਤਾਲ ਕਰ ਲਓ, ਕੁੜੀ ਦੀ ਪੜਤਾਲ ਕਰ ਲਓ, ਉਦੋਂ ਤਾਂ ਤੁਹਾਡੇ ਕੰਨ ਤੇ ਜੂੰ ਨਾ ਸਰਕੀ। ਉਹ ਤਾਂ ਹਾਏ ਮੇਰੀ ਧੀ, ਹਾਏ ਮੇਰੀ ਧੀ। ਹੁਣ ਵੇਖ ਲੈ, ਹੁਣ ਬੈਠੇ ਨਾ ਮੱਥੇ ਤੇ ਹੱਥ ਰੱਖ ਕੇ।
ਆ ਜਾ ਭਾਈ, ਖੜੀ ਹੋ। ਇਹਦੇ ਮੂੰਹ ਕੀ ਲੱਗਣਾ, ਇਹਦਾ ਵਿੱਚ ਹੱਥ ਹੈ। ਜੇ ਆਪਣੀ ਕੁੜੀ ਨੂੰ ਕੋਈ ਗੱਲਬਾਤ ਹੋ ਗਈ, ਤੂੰ ਵਿੱਚ ਹੈ।
ਹਾਂ ਨਹੀਂ, ਮੇਰਾ ਤਾਂ ਹੱਥ ਹੈ ਨਹੀਂ, ਜਿੱਦੇ ਹੱਥ ਹੋ ਗਿਆ ਨਾ ਮੇਰਾ ਵਿੱਚ ਤਾਂ ਅੱਖਾਂ 'ਚ ਘਸੁੰਨ ਦੇ ਦੇ ਰੋਏਂਗੀ ਜਿੱਦੇ ਮੇਰਾ ਹੱਥ ਹੋਇਆ।
ਹਾਂ, ਤੂੰ ਕਿੱਕਰ ਨੂੰ ਲਿਆਈ ਹੈ ਤੂੰ ਨਾਲ। ਨਹੀਂ, ਤੇਰਾ ਹੱਥ ਹੀ ਹੈ, ਤੂੰ ਕਿੱਕਰ ਨੂੰ ਲਿਆਈ।
ਹਾਂ
ਜੇ ਕਿੱਕਰ ਨੇ ਸਾਡੀ ਕੁੜੀ ਨੂੰ ਕੋਈ ਔਰ ਸਰ ਕਰੇ ਹੋਈ, ਵਿੱਚ ਤੂੰ ਹੈ।
ਲੈ ਚੱਲ ਮੈਂ ਆ ਵਿੱਚ, ਮੇਰੇ ਤਾਂ ਪ੍ਰੇਸ ਤੈਨੂੰ ਪਤਾ ਵੀ ਕੀ ਗੱਲ ਹੋਈ ਹੈ, ਕੀ ਨਾ ਹੋਈ ਹੈਗੀ।
ਮੰਮੀ, ਸਮਾਂ ਵਿਚਾਰ, ਅੱਜ ਬਾਹਲੀ ਵੱਡੀ ਗੱਲ ਹੋ ਗਈ ਹੈ, ਤੂੰ ਚੁੱਪ ਰਹਿ।
ਸਮਾਂ ਵਿਚਾਰ ਨੂੰ ਤਾਂ ਤੇਰੇ ਸਹੁਰੇ ਨੂੰ ਕਹੀ ਜਾਂਦੀ ਸੀ, ਐਨੇ ਚਿਰ ਦੀ ਪਿੱਟੀ ਜਾਂਦੀ ਸੀ ਭਈ ਸਮਾਂ ਵਿਚਾਰ ਲਓ, ਵਿਚਾਰ ਲਓ। ਤੁਹਾਨੂੰ ਕੀ ਪਤਾ ਕਿੱਧਰ ਗਈ ਹੈਗੀ? ਉਹ ਮੁੰਡੇ ਜੇ ਨਾਲ ਜਾਂਦੀ ਹੁੰਦੀ ਹੈ ਸਕੂਟਰੀ ਤੇ ਚੜ੍ਹ ਕੇ, ਕੀ ਪਤਾ ਅਗਲਾ ਲੈ ਗਿਆ ਹੋਵੇ ਕਿਸੇ ਪਾਸੇ।
ਨਹੀਂ ਮੰਮੀ, ਤੁਹਾਨੂੰ ਪਤਾ ਨਾ ਕਿੱਕਰ ਸਿੰਘ ਨੇ ਕੰਜਰ ਨਾਲ ਟਾਈਮ ਦਿੱਤਾ ਸੀ, ਉਹਨੇ ਨਾ ਕੋਈ ਹੇਮ ਕੇਮ ਕਰਤੀ ਹੋਵੇ, ਡਰ ਲੱਗਦਾ।
ਕਰਤੀ ਹੋ ਪਰ ਮੈਨੂੰ ਕੀ ਹੈ, ਕਰਤੀ ਹੋ ਅਗਲੇ ਨੇ, ਮੇਰੇ ਕੀ ਹੈ, ਮੇਰੇ ਤੇ ਕੰਨ ਤੇ ਜੂੰ ਨਹੀਂ ਸਰਕਦੀ।
ਮੰਮੀ, ਤੈਨੂੰ ਤਾਂ ਨਹੀਂ ਪਤਾ ਤੂੰ ਉਹਨੂੰ ਘਰੇ ਲੈ ਕੇ ਆਈ ਸੀਗੀ?
ਜੇ ਮੈਨੂੰ ਪਤਾ ਵੀ ਹੁੰਦਾ ਨਾ, ਮੈਂ ਤਾਂ ਵੀ ਨਹੀਂ ਪਤਾ ਲੱਗਣ ਦਿੰਦੀ ਸੀ ਤੁਹਾਨੂੰ। ਲੱਗੀ ਸਮਝ? ਆ ਤਾਂ ਮੈਨੂੰ ਹਜੇ ਪਤਾ ਹੀ ਨਹੀਂ ਵੀ ਕੀ ਹੋਇਆਗਾ।
ਆਏਂ ਨਾ ਕਰ ਮਾਂ, ਦੇਖੀ ਜੇ ਮਾੜਾ ਮੋਟਾ ਤੈਨੂੰ ਕੁਝ ਪਤਾ ਦੱਸ ਦੇ, ਸਾਰੇ ਫਿਕਰ ਕਰਦੇ ਆ ਉਹਦੀ।
ਨਾ ਭਾਈ, ਮੈਨੂੰ ਤਾਂ ਕੋਈ ਪਤਾ ਨਹੀਂਗਾ।
ਹਾਏ ਰੱਬਾ, ਕੀ ਬਣੂ ਹੁਣ? ਮੰਮੀ ਨੂੰ ਦੇਖਾਂ, ਮੰਮੀ ਦਾ ਤਾਂ ਮੈਨੂੰ ਲੱਗਦਾ ਬਲੱਡ ਘਟ ਗਿਆ।
ਸਾਰੀ ਉਮਰ ਮੇਰੀ ਤਾਂ ਐਂ ਲੰਘ ਜੂ ਇਹਨਾਂ ਦੇ ਕੰਜਰਖਾਨੇ 'ਚ।
ਇਹ ਸੁਧਰਨ ਵਾਲਾ ਬੰਦਾ ਨਹੀਂਗਾ।
ਹੂੰ।
ਲਓ ਭੈਣ ਜੀ ਚਾਹ। ਲੈ ਪੁੱਤ ਚਾਹ।
ਕੀ ਲੈਣੇ, ਇੱਥੇ ਰੱਖ ਦੋ, ਕੋਈ ਨਾ।
ਕੋਈ ਨਹੀਂ, ਆ ਜਾਣਗੇ, ਇੱਥੇ ਹੀ ਗਏ ਹੋਣੇ ਆ।
ਕੋਈ ਨਾ, ਆ ਜਾਣਾ, ਆ ਹੀ ਜਾਣਾ ਉਹਨੇ ਤਾਂ। ਹਾਂ, ਕੋਈ ਕੰਮ ਚੱਜ ਦੀ ਗੱਲ ਕਰੇ, ਕਿਸੇ ਗੱਲ 'ਚ ਦਮ ਹੈਗਾ ਉਹਦੀਆਂ ਗੱਲਾਂ 'ਚ? ਉਜੜੀਆਂ ਖੱਡਾਂ 'ਚ ਹੱਥ ਮਾਰਦਾ ਫਿਰਦਾ ਹੈ।
ਉਹ ਧੀਆਂ ਜਵਾਨ ਹੋਈ ਜਾਂਦੀਆਂ ਬੇਬੇ।
ਆ ਕਿਹਦਾ ਫੋਨ?
ਇਹ ਤਾਂ ਹੈਗਾ ਪੁੱਤ।
ਸਮੇਂ ਦੇ ਨਾਲ ਬਦਲਣਾ ਚਾਹੀਦਾ ਬੰਦੇ ਨੂੰ।
ਹਾਂਜੀ ਭਾਈ ਸਾਹਿਬ, ਕੀ ਗੱਲ ਕਹਿੰਦੇ ਹੈ?